ਸਤਿ ਸ਼੍ਰੀ ਅਕਾਲ ਜੀ, good morning. Anmol Property update channel ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ। ਚੈਨਲ ਨੂੰ ਸ਼ੇਅਰ ਕਰਦੇ ਹੋ ਤੇ ਸਬਸਕ੍ਰਾਈਬ ਕਰਦੇ ਹੋ। ਤੇ ਦੋਸਤੋ, ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਮੈਂ ਖਰੜ ਦੇ ਨੇੜੇ ਹੀ, ਇੱਥੇ ਘੜੂਏ ਤੋਂ ਵੀ ਨੇੜੇ ਪੈਂਦਾ ਸਕਰੂਲਾਪੁਰ। ਸਕਰੂਲਾਪੁਰ ਜਿਹੜਾ ਪਿੰਡ ਹੈ, ਇਹ ਖਰੜ ਦੇ ਨੇੜੇ ਔਰ ਘੜੂਆਂ ਜਿਹੜਾ ਨਗਰ ਕੌਂਸਲ ਕਮੇਟੀ ਜਿਹੜੀ ਬਣ ਚੁੱਕੀ ਹੈ ਘੜੂਏ ਦੇ ਵਿੱਚ, ਉਹਦੇ ਅਧੀਨ ਇਹ ਪਿੰਡ ਆਉਂਦਾ। ਚੰਡੀਗੜ੍ਹ ਯੂਨੀਵਰਸਿਟੀ ਤੋਂ ਸਿਰਫ 2-3 ਕਿਲੋਮੀਟਰ ਦੇ ਉੱਪਰ ਸਕਰੂਲਾਪੁਰ ਪਿੰਡ ਆਉਂਦਾ ਵਾ। ਅੱਜ ਮੈਂ ਤੁਹਾਨੂੰ ਸਕਰੂਲਾਪੁਰ ਪਿੰਡ ਦੀ ਜ਼ਮੀਨ ਦਿਖਾਉਣ ਜਾ ਰਿਹਾ ਵਾਂ। ਇਹ ਘੜੂਏ ਤੋਂ ਵੀ 3-4 ਕਿਲੋਮੀਟਰ ਹੈ। ਜੇ ਅਸੀਂ ਖਰੜ ਤੋਂ ਜਾਂਦੇ ਹਾਂ ਤਾਂ ਖਰੜ ਤੋਂ ਵੀ ਇਹ 4-5 ਕਿਲੋਮੀਟਰ ਪੈ ਜਾਂਦੀ ਹੈ। ਲਗਭਗ 7 ਕਨਾਲ ਜ਼ਮੀਨ ਹੈ, ਪਿੰਡ ਦੀ ਫਿਰਨੀ ਤੇ ਹੈ, ਕਮੇਟੀ ਦੇ ਵਿੱਚ ਹੈ ਔਰ ਘੱਟੋ ਘੱਟ 42 ਤੋਂ 45 ਫੁੱਟ ਫਰੰਟ ਹੈ। ਪਲੱਸ ਪੁਆਇੰਟ ਇਹ ਹੈ ਵੀ ਨਾਲ ਨੂੰ ਜ਼ਮੀਨ ਦੇ ਇੱਕ 11 ਫੁੱਟ ਦਾ ਰਸਤਾ ਵੀ ਲੱਗਦਾ, ਪੱਕਾ ਸਰਕਾਰੀ ਰਸਤਾ। ਸੋ ਇਸ ਕਰਕੇ ਜਿਹੜੀ ਜ਼ਮੀਨ ਹੈ ਬਹੁਤ ਵਧੀਆ ਕਮਰਸ਼ੀਅਲ ਜ਼ਮੀਨ ਹੈ, ਪਲੋਟਿੰਗ ਵੀ ਹੋ ਸਕਦੀ ਹੈ। ਕਿਸੇ ਨੇ ਡੈਰੀ ਫਾਰਮ ਬਣਾਉਣਾ, ਉਹ ਡੈਰੀ ਫਾਰਮ ਵੀ ਬਣ ਸਕਦਾ। ਕੋਈ ਹੋਰ ਕਿਸੇ ਨੇ ਛੋਟਾ ਮੋਟਾ ਆਪਣੇ ਤਰੀਕੇ ਨਾਲ ਕੋਈ ਉੱਥੇ ਕਾਰੋਬਾਰ ਕਰਨਾ, ਉਹਦੇ ਲਈ ਵੀ ਠੀਕ ਹੈ। ਮੈਂ ਦਿਖਾਉਣ ਜਾ ਰਿਹਾ ਪਿੰਡ ਦਾ ਨਜ਼ਾਰਾ ਬਾਈ ਜੀ। ਇਹ ਖਰੜ ਤੋਂ ਜੀ ਆਪਾਂ ਪਹੁੰਚ ਗਏ ਹਾਂ, ਲਗਭਗ ਖਰੜ ਤੋਂ ਸਕਰੂਲਾਪੁਰ ਦੇ ਨੇੜੇ ਆ ਇਸ ਟਾਈਮ। ਪੰਜਾਬ ਦਾ ਨਜ਼ਾਰਾ, ਰੰਗਲਾ ਪੰਜਾਬ, ਬਹਾਰਾਂ ਨੇ ਪੰਜਾਬ ਦੀਆਂ ਜੀ। ਆਹ ਦੇਖੋ ਕਿੰਨਾ ਵਧੀਆ ਲੁੱਕ ਆ। ਤੇ ਆਪਾਂ ਆ ਚੁੱਕੇ ਆ ਜੀ ਖਰੜ ਤੋਂ ਅੱਗੇ ਬਜਹੇੜੀ। ਇਹ ਪੈ ਗਿਆ ਜੀ ਪਿੰਡ ਬਜਹੇੜੀ ਪੈਂਦਾ, ਜਿੱਥੇ ਬੜਾ ਰੋਡ ਨਿਕਲਿਆ ਹੁਣ ਐਕਸਪ੍ਰੈਸ ਰੋਡ। ਮੇਰੀ ਨਾਨੀ ਬਜਹੇੜੀ ਤੋਂ ਸਕਰੂਲਾਪੁਰ ਰੋਡ ਸ਼ੁਰੂ ਹੋ ਗਈ ਜੀ। ਇਹ ਬਜਹੇੜੀ ਤੋਂ ਸਕਰੂਲਾਪੁਰ ਰੋਡ ਸਿਰਫ ਇੱਥੋਂ 5 ਮਿੰਟ ਦਾ ਰਸਤਾ ਜੀ ਸਕਰੂਲਾਪੁਰ ਦਾ। ਖਰੜ ਤੋਂ ਸਿਰਫ 10 ਮਿੰਟ ਲੱਗਦੇ ਨੇ। ਬਹੁਤ ਅੱਛੀ ਖੁੱਲੀ ਰੋਡ ਬਣ ਗਈ ਹੈ ਜੀ ਇਹ। ਔਰ ਇਹੀ ਰੋਡ ਆ ਜਿਹੜੀ ਅੱਗੇ ਜਾ ਕੇ ਇਹਦੀ ਕਨੈਕਟੀਵਿਟੀ ਹੈ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਘੜੂਏ ਕੋਲੇ ਜਾ ਨਿਕਲਦਾ, ਆਪਾਂ ਲੁਧਿਆਣਾ ਰੋਡ ਤੇ ਜਾ ਚੜ੍ਹਦੇ ਹਾਂ। ਬਹੁਤ ਅੱਛੇ ਖੁੱਲੇ ਡੁੱਲੇ ਫਾਰਮ ਹਾਊਸ ਬਣਦੇ ਨੇ, ਬਹੁਤ ਵਧੀਆ ਪੀਸਫੁਲ ਏਰੀਆ, ਬਹੁਤ ਹੀ ਸ਼ਾਂਤੀ ਵਾਲਾ ਏਰੀਆ, ਬਹੁਤ ਹੀ ਵਾਤਾਵਰਨ ਬਹੁਤ ਵਧੀਆ। ਇਹ ਦੇਖੋ ਖੇਤਾਂ ਦੀ ਬਹਾਰ, ਠੀਕ ਹੈ ਜੀ। ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਜੀ ਇਹ ਸਕਰੂਲਾਪੁਰ ਪਿੰਡ, ਸਕਰੂਲਾਪੁਰ। ਉਹ ਟੋਟਲੀ ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਵੀ ਇਹ ਜਿਹੜਾ ਏਰੀਆ ਟੋਟਲੀ ਚੰਡੀਗੜ੍ਹ ਦੇ ਨੇੜੇ ਹੋਣ ਕਰਕੇ ਸ਼ੂਟਿੰਗ ਏਰੀਆ, ਲਗਭਗ ਇਹ ਫਿਲਮ ਸਟੂਡੀਓ ਬਣਿਆ ਇੱਥੇ, ਫਿਲਮ ਸਥਾਨ ਹੀ ਬਣ ਗਿਆ ਇਹ ਖਰੜ ਦੇ ਆਸ-ਪਾਸ, ਖਰੜ, ਘੜੂਆਂ, ਮੋਹਾਲੀ, ਹਾਂਜੀ, ਤਾਂ ਇੱਧਰ ਚੁੰਨੀ, ਬਸੀ ਪਠਾਣਾ, ਮੋਰਿੰਡਾ ਏਰੀਆ ਟੋਟਲੀ ਸਾਰਾ ਇਹ ਸਕਰੂਲਾਪੁਰ ਪਿੰਡ ਦੀ ਇਹ ਫਿਰਨੀ ਆ ਕਨੈਕਟੀਵਿਟੀ ਜਿਹੜੀ ਘੜੂਆਂ ਜਾਂਦੀ ਹੈ, ਚੰਡੀਗੜ੍ਹ ਯੂਨੀਵਰਸਿਟੀ ਨੂੰ ਘੜੂਆਂ ਜਾ ਨਿਕਲਦੀ ਰੋਡ ਆ ਜੀ ਅੱਗੇ।
ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਹ ਜਿਹੜੀ ਜ਼ਮੀਨ ਆ, ਆਹ ਜਗ੍ਹਾ ਥੋੜ੍ਹੀ ਜਿਹੀ ਨਾਲ ਮਿਲ ਜੇ, ਸਰਕਾਰੀ ਹਸਪੀਟਲ ਦਾ ਨਾਲ ਲੱਗਦਾ ਇਹਦੇ, ਠੀਕ ਹੈ ਜੀ। ਤੇ ਆਹ ਦੇਖੋ ਬੈਕ ਆ ਲੱਗਦਾ ਉਹਦੇ, ਆਹ ਜਿਹੜੀ ਮੱਕੀ ਖੜੀ ਆ ਨਾ ਜੀ, ਇੱਧਰੋਂ ਜੇ ਕੋਈ 5-7 ਵਿਸਵੇ 10 ਵਿਸਵੇ ਇੱਧਰੋਂ ਮਿਲ ਜਾਣ। ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਪੂਰੀ ਵੀਡੀਓ ਦੇਖੀ। ਹਾਂ, ਵੀਡੀਓ ਪੂਰੀ ਦੇਖਿਆ ਕਰੋ, ਪੂਰੀ ਵੀਡੀਓ ਵਾਚ ਕਰਿਆ ਕਰੋ, ਇੱਕ ਵੀ ਤੁਸੀਂ ਵਿੱਚੋਂ ਮਿਸ ਕਰ ਗਏ ਕੋਈ। ਆਜਾ ਮੇਰੇ ਪਿੰਡ ਦਾ ਨਜ਼ਾਰਾ ਦੇਖ ਲੈ, ਆਜਾ ਮੇਰੇ ਪਿੰਡ ਦਾ ਨਜ਼ਾਰਾ ਦੇਖ ਲੈ, ਰੰਗਲਾ ਪੰਜਾਬ ਬਿੱਲੋ ਸਾਰਾ ਦੇਖ ਲੈ, ਰੰਗਲਾ ਪੰਜਾਬ ਬਿੱਲੋ ਸਾਰਾ ਦੇਖ ਲੈ, ਆਜਾ ਮੇਰੇ ਪਿੰਡ ਦਾ ਨਜ਼ਾਰਾ ਦੇਖ ਲੈ, ਆਜਾ ਮੇਰੇ ਪਿੰਡ ਦਾ ਨਜ਼ਾਰਾ ਦੇਖ ਲੈ। ਲਓ ਜੀ ਦੋਸਤੋ, ਸੌਰੀ ਯਾਰ, ਗਾਣਾ ਖਾਨੀ ਤੁਹਾਨੂੰ ਵਧੀਆ ਲੱਗਿਆ ਖਾਣੀ ਨਹੀਂ ਲੱਗਿਆ ਹੋਣਾ, ਸੌਰੀ। ਐਵੇਂ ਚਲੋ ਗਲਾ ਜਿਹਾ ਹੀ ਖਰਾਬ ਸੀਗਾ ਥੋੜ੍ਹਾ ਜਿਹਾ, ਆਪਾਂ ਕਿਹੜਾ ਸਿੰਗਰ ਆ ਜੀ ਪ੍ਰੋਫੈਸ਼ਨਲ। ਸੋ ਇਹ ਉਹ ਜ਼ਮੀਨ ਆ ਜੀ 7 ਕਨਾਲ, ਆਪਾਂ ਪਹੁੰਚ ਚੁੱਕੇ ਹਾਂ। ਦੇਖੋ ਇੱਧਰ ਨਾਲ ਸ਼ਾਇਦ ਮੈਨੂੰ ਲੱਗਦਾ ਥੱਲੇ ਉਤਰਨਾ ਪਊਗਾ, ਤੇ 1 ਮਿੰਟ ਹੋਲਡ ਕਰੋ। ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਪਿੰਡ ਸਕਰੂਲਾਪੁਰ, ਨੇੜੇ ਘੜੂਆਂ, ਨੇੜੇ ਬਜਹੇੜੀ, ਨੇੜੇ ਖਰੜ ਸਿਟੀ, ਠੀਕ ਹੈ ਜੀ। ਔਰ ਇਹ ਲਿੰਕ ਰੋਡ ਦਾ ਫਰੰਟ ਪੈਂਦਾ, ਇਹ ਨਾਲ ਇੱਧਰ ਮਾਰਕੀਟ ਬਣੀ ਆ ਸਾਰੀ। ਇਹ ਦੇਖੋ ਰੋਡ ਆ ਰਿਹਾ ਖਰੜ ਤੋਂ ਇੱਧਰੋਂ ਜੀ, ਠੀਕ ਹੈ ਜੀ, ਖਰੜ ਤੋਂ ਰੋਡ ਆ ਰਹੀ ਹੈ, ਵੱਡੀ ਰੋਡ ਹੈ। ਔਰ ਇਹ ਕੁਛ ਸ਼ਾਪਸ ਬਣੀਆਂ ਹੋਈਆਂ ਨੇ ਇਹਦੇ ਨਾਲ, ਠੀਕ ਹੈ ਜੀ। ਤੇ ਇਹ ਵਾਲਾ ਜਿਹੜਾ ਆਪਾਂ ਨੂੰ ਮਿਲਣੀ ਹੈ ਜਿਹੜੀ ਜ਼ਮੀਨ 7 ਕਨਾਲ, ਇਹ ਫਰੰਟ ਲੱਗ ਜਾਂਦਾ ਜੀ। ਦੁਕਾਨਾਂ ਨੇ ਵਿੱਚ ਰਜਿਸਟਰੀ ਕਰਾਈ ਹੈ, ਇਹ ਢਾਵਾਂਗੇ ਆਪਾਂ। ਤੇ ਇਹ ਦੇਖੋ ਟੂਟੀ 24 ਘੰਟੇ ਪਾਣੀ ਇੱਥੇ ਟੈਂਕੀ ਦਾ, ਟੂਟੀ ਚੱਲ ਰਹੀ ਹੈ। ਬਾਈ ਜੀ ਹੋਣੀ, ਬਾਈ ਜੀ ਕਿਹੜਾ ਪਿੰਡ ਹੈ ਇਹ ਵੀਰ? ਸਕਰੂਲਾਪੁਰ। ਇਹ ਰਸਤਾ ਸਰਕਾਰੀ ਹੈ ਨਾਲ ਨੂੰ?
ਹਾਂ।
ਅੱਛਾ, ਸਰਕਾਰੀ ਰਸਤਾ ਜੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਇਹ 11 ਫੁੱਟ ਦਾ ਰਸਤਾ ਜਾਂਦਾ ਹੈ, ਬਿਲਡਿੰਗ ਆ ਪੂਰੀ ਨਾਲ, ਠੀਕ ਹੈ ਜੀ। ਤੇ ਆਪਾਂ ਹੁਣ ਸਕਰੂਲਾਪੁਰ ਖੜ੍ਹੇ ਆ ਤੇ ਇਹ ਫਰੰਟ ਆ ਜਾਂਦਾ ਸਾਰੀ ਜ਼ਮੀਨ ਦਾ ਇੱਥੋਂ, ਠੀਕ ਹੈ ਜੀ। ਇਹ ਅੱਗੇ ਰੋਡ ਆ ਜਿਹੜੀ ਸੀਜ ਨੂੰ ਨਿਕਲ ਜਾਂਦੀ ਆ ਘੜੂਏ ਨੂੰ ਸਕਰੂਲਾਪੁਰ ਤੋਂ। ਤੇ ਇਹ ਜ਼ਮੀਨ ਆ ਜੀ, ਹੁਣ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਨਾਲ ਹੋ ਕੇ। ਇਹ ਬਿਲਡਿੰਗ ਆ ਪੁਰਾਣੀ, ਪਿੱਛੇ ਨੂੰ ਲਗਭਗ 250-300 ਫੁੱਟ ਪਿੱਛੇ ਨੂੰ, ਔਰ ਪਿੱਛੇ ਜਾ ਕੇ ਜਿਹੜੀ ਜ਼ਮੀਨ ਆ ਨਾ ਜੀ ਖੁੱਲ੍ਹ ਜਾਂਦੀ ਹੈ। 100-150 ਫੁੱਟ ਪਿੱਛੇ ਜਾ ਕੇ ਇਹਦਾ ਫਰੰਟ ਹੋ ਜਾਂਦਾ ਜ਼ਮੀਨ ਦਾ ਜੀ। ਇਹ ਰਸਤਾ ਜਾਂਦਾ ਨਾਲ ਨੂੰ 11 ਫੁੱਟ, 5-4 ਫੁੱਟ ਹੋਰ ਰਸਤਾ ਨਾਲੋਂ ਛੱਡ ਕੇ ਤੁਸੀਂ ਉਰੇ ਵਧੀਆ ਪਲੋਟਿੰਗ ਕਰ ਸਕਦੇ ਹੋ, ਜਾਂ ਤੁਸੀਂ ਕੁਛ ਆਪਣੇ ਤਰੀਕੇ ਨਾਲ ਕੁਛ ਵੀ ਬਣਾਉਣਾ ਆਪਾਂ ਉਹ ਬਣਾ ਸਕਦੇ। ਦੇਖੋ ਸਫੈਦੇ ਵਿੱਚ ਖੜ੍ਹੇ ਨੇ, ਤਕਸੀਮ ਹੈ ਜੀ, ਰਜਿਸਟਰੀ ਕਰਾਈ ਹੋਈ ਹੈ ਜ਼ਿਮੀਂਦਾਰ ਤੋਂ, ਰਸਤਾ ਜਾਂਦਾ ਆਬਾਦੀ ਦੇ ਵਿੱਚ ਹੈ ਜੀ, ਠੀਕ ਹੈ ਜੀ। ਵਰਕਸ਼ਾਪ ਔਰ ਫਰਨੀਚਰ ਦੀ ਛੋਟੀ ਜਿਹੀ ਕਿਸੇ ਨੇ ਬਣਾਈ ਆਪਣੀ। ਤੇ ਇਹ ਵਾਲੀ ਜ਼ਮੀਨ ਹੈ ਜੀ, ਇਹ ਵਾਲੀ ਇਹ ਜ਼ਮੀਨ ਹੈ ਸਾਰੀ, ਠੀਕ ਹੈ ਜੀ। ਬਹੁਤ ਅੱਛੀ ਜ਼ਮੀਨ ਹੈ ਜੀ, ਲਗਭਗ 7 ਕਨਾਲ ਹੈ ਟੋਟਲ, 6 ਕਨਾਲ 17 ਮਰਲੇ, 3 ਕੁ ਮਰਲੇ ਘੱਟ ਆ ਲਗਭਗ। 20 ਕਨਾਲ ਦਾ ਮਰਲਾ, 20 ਕਨਾਲ, 20 ਮਰਲਿਆਂ ਦਾ ਆਪਣਾ ਕਨਾਲ ਹੋ ਜਾਂਦੀ ਹੈ ਜੀ। ਪਿੱਛੋਂ ਬਹੁਤ ਜ਼ਿਆਦਾ ਫਰੰਟ ਖੁੱਲ੍ਹ ਜਾਂਦਾ। ਇਹ ਦੇਖੋ, ਇਹ ਨਾਲ ਇੱਧਰ ਰੋਡ ਆ ਗਈ ਜਿੱਧਰੋਂ ਵੀ ਇਹ ਕਨੈਕਟੀਵਿਟੀ ਆ ਜਾਂਦੀ ਹੈ। ਜਿਹੜੀ ਆ ਆਪਾਂ ਹੁਣ ਸੜਕ ਦੇਖੀ ਉਤਰੇ ਸੀਗੇ, ਇਹ ਰੋਡ ਆ ਜਿਹੜੀ ਉੱਧਰੋਂ ਅੱਗੇ ਸਿੱਧੀ ਇਹ ਘੜੂਆਂ ਨਿਕਲ ਜਾਂਦੀ ਹੈ ਸੀਜ ਨੂੰ ਮੋਰਿੰਡੇ ਨੂੰ ਅੱਗੇ ਜੀ।
ਬਹੁਤ ਅੱਛੀ ਇਨਵੈਸਟਮੈਂਟ ਹੈ। ਅਗਰ ਕੋਈ ਇੱਕ ਸਾਲ ਵਾਸਤੇ ਵੀ ਇਹਨੂੰ ਬੰਦਾ ਕੋਈ ਰਜਿਸਟਰੀ ਕਰਾ ਕੇ ਰੱਖ ਲੇ ਨਾ ਇੱਕ ਸਾਲ ਵਾਸਤੇ ਵੀ, ਤਾਂ ਬਾਈ ਜੀ ਡਬਲ ਹੈ ਇੱਥੇ, ਕਿਉਂਕਿ ਸਾਰਾ ਹੀ ਇੱਕ ਤਰ੍ਹਾਂ ਦਾ ਮੈਟਰੋ ਸਿਟੀ ਬਣ ਰਿਹਾ ਹੁਣ ਤਾਂ A to Z ਹੈ। ਜਿੰਨਾ ਇੱਥੇ ਖਰੜ ਦੇ ਆਸ-ਪਾਸ ਆ, ਖਰੜ ਤੋਂ ਆਪਾਂ ਘੁੰਮ ਲਈਏ ਜੀ ਜਿਵੇਂ ਹੈ ਨਾ ਮੋਰਿੰਡਾ, ਮੋਰਿੰਡਿਓ ਕੁਰਾਲੀ, ਕੁਰਾਲੀ ਤੋਂ ਹੋ ਜੀ ਆਪਾਂ ਉੱਧਰ ਨੂੰ ਸਿਸਵਾਂ ਸਾਈਡ, ਮੁੱਲਾਂਪੁਰ, ਪੜੌਲ ਐਂ ਘੁੰਮ ਕੇ ਆ ਜੀ ਆਪਾਂ ਉੱਧਰ ਲਾਂਡਰਾਂ, ਲਾਂਡਰਾਂ ਤੋਂ ਹੋ ਜਾਈਏ ਫਿਰ ਅੱਗੇ ਆਪਾਂ ਚੁੰਨੀ ਨੂੰ, ਚੁੰਨੀ ਤੋਂ ਫਿਰ ਘੁੰਮ ਜਾਈਏ ਮੋਰਿੰਡਾ। ਇਹ ਟੋਟਲੀ ਆਸੇ-ਪਾਸੇ ਖਰੜ ਤੋਂ 10-15 ਕਿਲੋਮੀਟਰ ਦੇ ਆਸੇ-ਪਾਸੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਨਿਊ ਚੰਡੀਗੜ੍ਹ ਹੀ ਮਿਲੂਗਾ ਜੀ ਇਹ। ਸੋ ਇਸ ਕਰਕੇ ਬਹੁਤ ਅੱਛੀ ਇਨਵੈਸਟਮੈਂਟ ਹੈ। ਅਤੇ ਆਪਾਂ ਦੇਖ ਸਕਦੇ ਹਾਂ ਪਿੱਛੇ ਕਿ ਤੁਹਾਨੂੰ ਬਿਲਕੁਲ ਇਹ ਅੱਜ ਦੀਆਂ ਜੋ ਮੈਂ ਇੱਕ ਵੀਡੀਓ ਹੋਰ ਬਣਾਈ ਸੀਗੀ, ਉੱਧਰ ਜਿਹੜਾ ਮਕਾਨ ਹੋਮ ਵਿਕਦਾ ਸੀਗਾ ਇੱਕ 20 ਕੁ ਲੱਖ ਰੁਪਏ ਦੇ ਵਿੱਚ, 250 ਗਜ਼ ਦੇ ਵਿੱਚ ਮਕਾਨ ਵਿਕਦਾ ਸੀਗਾ ਗੜਾਂਗਾ, ਉਹ ਵੀ ਇੱਥੋਂ ਨੇੜੇ ਪੈਂਦਾ। ਉਹਦੀ ਵੀਡੀਓ ਅਲੱਗ ਤੋਂ ਬਣਾਈ ਹੈ ਦੋਸਤੋ। ਅਤੇ ਇਹ ਜਿਹੜੀ ਜ਼ਮੀਨ ਆ 7 ਕਨਾਲ ਹੈ। ਟਾਈਮ ਵੀ ਮਿਲ ਜਾਏਗਾ ਇਹਦਾ, 4-5 ਮਹੀਨੇ ਟਾਈਮ ਮਿਲ ਜਾਏਗਾ। ਦੇਖੋ ਰੋਡ ਜਾਂਦੀ ਹੈ ਸਿੱਧੀ, ਇਹ ਰੋਡ ਅੱਗੇ ਘੜੂਆਂ ਨਿਕਲ ਜਾਂਦੀ ਹੈ, 3-4 ਕਿਲੋਮੀਟਰ 'ਤੇ ਇੱਥੋਂ ਘੜੂਆਂ ਸਿਟੀ ਪੈ ਜਾਂਦਾ, ਘੜੂਆਂ ਕਸਬਾ ਪੈ ਜਾਂਦਾ ਜੀ। ਬਸ ਇੱਕ ਦੇਖੋ ਜਿੰਨਾ ਮੈਂ ਹੁਣ ਤੁਹਾਡੇ ਲਈ ਹੈ ਨਾ ਵਰਕ ਕਰ ਰਿਹਾ ਜੀ ਸਾਰਿਆਂ ਲਈ, ਕਿਸੇ ਨੇ ਪਲਾਟ ਲੈਣਾ, ਕੋਠੀ ਲੈਣੀ, ਫਲੈਟ ਲੈਣਾ, ਕੋਈ 2 ਕਨਾਲ 5 ਕਨਾਲ ਜ਼ਮੀਨ ਲੈਣੀ ਕਿਸੇ ਨੇ, ਹੈ ਨਾ ਜੀ। ਅਤੇ ਘੁੰਮ ਰਹੇ ਹਾਂ ਆਪਾਂ ਸਾਰਿਆਂ ਲਈ। ਅਤੇ ਤੁਸੀਂ ਵੀ ਮੇਰੀ ਸਪੋਰਟ ਕਰੋ ਪਲੀਜ਼, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਅਤੇ ਚੈਨਲ ਨੂੰ ਅੱਗੇ ਜਾ ਕੇ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਚੈਨਲ ਨੂੰ ਕਰਾਓ ਦੋਸਤਾਂ ਮਿੱਤਰਾਂ ਤੋਂ ਹੋਰ ਜਿਹੜੇ ਤੁਹਾਡੇ ਲਿੰਕਸ ਹੈਗੇ ਨੇ, ਹੈ ਨਾ ਜੀ। ਮੈਨੂੰ ਵੀ ਥੋੜ੍ਹਾ ਹੌਸਲਾ ਅਫਜ਼ਾਈ ਮਿਲੇ। ਅਤੇ ਚਲੋ ਪਰਮਾਤਮਾ ਨੇ ਮਿਹਨਤ ਪੱਲੇ ਪਾਉਣੀ ਆ, ਮਿਹਨਤ ਕਰ ਰਹੇ ਹਾਂ। ਬਾਕੀ ਜਿਹੜਾ ਆਸਰਾ ਸਹਾਰਾ ਵਾ ਉਹ ਭੈਣ ਭਰਾਵਾਂ ਦਾ ਹੁੰਦਾ। ਅਤੇ ਮੈਂ ਉਮੀਦ ਰੱਖਦਾ ਕਿ ਤੁਹਾਨੂੰ ਜਿਹੜੀ ਅੱਜ ਦੀ ਵੀਡੀਓ ਇਹ ਬਹੁਤ ਅੱਛੀ ਲੱਗੀ ਹੋਊਗੀ। ਔਰ ਧੰਨਵਾਦ ਤੁਹਾਡਾ ਸਾਰਿਆਂ ਦਾ, ਮਿਹਰਬਾਨੀ ਜੀ।